ਲੋ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਹੈਗੀ ਹੈ ਤੇਰਾਂ ਜਨਵਰੀ, ਦਿਨ ਸੋਮਵਾਰ। ਅੱਜ ਹੈਪੀ ਲੋਹੜੀ ਹੈ ਜੀ ਸਾਰਿਆਂ ਨੂੰ, ਹੈਪੀ ਲੋਹੜੀ। ਤੇ ਸਾਡਾ ਬਲੌਗ ਆ ਰਿਹਾ ਬਹੁਤ ਦਿਨ ਬਾਅਦ। ਇਹ ਮੁੰਡਾ ਨੌਜਵਾਨ ਗੱਭਰੂ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਤਿ ਸ੍ਰੀ ਅਕਾਲ।
ਅੱਜ ਅਸੀਂ ਲੱਗੇ ਹੋਏ ਵੈਸੇ ਤਾਂ ਕੰਮ ਕਰਨ ਇੱਕ ਦੋ, ਤੇ ਪਾਉਣਾ ਅਸੀਂ ਅੱਜ ਲੈਂਟਰ। ਅੱਜ ਅਸੀਂ ਆਪੇ ਪਾਉਣਾ ਲੈਂਟਰ, ਲੱਗੇ ਹੋਏ ਤਿਆਰੀ ਕਰਨ। ਲੈਂਟਰ ਨਹੀਂ ਕਹਿੰਦੇ ਇਹਨੂੰ ਸੱਚੀ, ਫਰਸ਼। ਉਹ ਉੱਥੋਂ ਸ਼ੁਰੂ ਕਰਕੇ ਇੱਧਰ ਨੂੰ ਢਾਲ ਕਰਦੇ ਕਰਦੇ, ਜਿੱਦਾਂ ਇਹ ਗਰਾਜ ਆ ਸਾਡਾ। ਤੇ ਅੱਜ ਹੈਗੀ ਹੈਪੀ ਲੋਹੜੀ। ਲੋਹੜੀ ਦੀ ਵੀ ਅਸੀਂ ਤਿਆਰੀ ਐਡਵਾਂਸ 'ਚ ਕਰ ਲਈ, ਕਿਉਂਕਿ ਸ਼ਾਮ ਨੂੰ ਟਾਈਮ ਨਹੀਂ ਲੱਗਣਾ ਹੈਗਾ। ਤੇ ਬਾਕੀ ਹੁਣ ਚੱਲ ਰਿਹਾ ਰਸੋਈ 'ਚ ਗੜਗੱਜ, ਅਸੀਂ ਪਹਿਲਾਂ ਹੀ ਤਿਆਰੀ ਕਰਕੇ ਰੱਖੀ ਹੋਈ ਹੈ ਸਾਰੀ। ਹੋਇਆ ਹਲੇ ਇੱਕ ਵਜੇ ਦਾ ਤੇ ਅਸੀਂ ਆਪਣਾ ਤਿਆਰ ਕਰ ਲਿਆ ਸਿਸਟਮ ਸਾਰਾ। ਆਹ ਤਾਂ ਹੁਣ ਹੀ ਅਸੀਂ ਦੁਪਹਿਰੇ ਵਾਲੀ ਰੋਟੀ 'ਚ ਕਰ ਲੈਣਾ, ਤੇ ਉਹ ਸਾਡਾ ਸਮਾਨ ਪਿਆ ਸ਼ਾਮ ਵਾਸਤੇ। ਇਹ ਹੈਗਾ ਸੂਰਮਾ, ਇਹ ਹੈਗਾ ਇਹ ਪੋਲੋ ਮੁਰਗਾ, ਮੁਰਗਾ ਮਾਰਦਾ।
ਇਹ ਦੂਆ ਪੋਲੋ ਮੁਰਗਾ।
ਪਾਣੀ ਕੱਢ ਹੁਣ ਇਹਦਾ, ਪਾਣੀ ਕੱਢਾਂ।
ਪਾਣੀ ਕੱਢ ਦਿੰਦੇ ਆ ਬਈ।
ਤੇ ਬਾਕੀ ਅਸੀਂ ਉੱਦਾਂ ਵੈਸ਼ਨੂੰ ਆ, ਸਿਰਫ ਮੁਰਗਾ ਹੀ ਖਾਂਦੇ ਆ।
È punto.
ਆ ਗਿਆ ਸਾਡਾ ਇਟਾਲੀਅਨ ਮਿਸਤਰੀ, ਤੇ ਅਸੀਂ ਲੱਗੇ ਹਾਂ ਲੱਗੇ ਹਾਂ ਅਸੀਂ ਹੁਣ ਲੈਂਟਰ ਪਾਉਣਾ ਸ਼ੁਰੂ ਕਰਨ।
È punto perché se pieno non...
ਲੈਂਟਰ ਕਿਆ ਕਹਿੰਦੇ ਨੇ, ਫਰਸ਼ ਪਾਉਣਾ ਸੱਚੀ। ਲੈਂਟਰ ਲੈਂਟਰ ਤਾਂ ਉਹੀਓ ਕਹੀ ਜਾਂਦਾ, ਫਰਸ਼ ਆਹ ਪਾਉਣਾ ਸੀ ਹੇਠਾਂ ਸਰੀਆ।
ਫਰਸ਼।
ਤੇ ਆਹ ਨਵਾਂ ਅਸੀਂ ਜੁਗਾੜ ਲਿਆਂਦਾ, ਤੁਹਾਨੂੰ ਫੇਰ ਕਦੇ ਵੀਡੀਓ ਬਣਾ ਕੇ ਦਿਖਾਵਾਂਗੇ। ਕਿਆ ਉਹ ਉਹਦੇ ਬਾਹਰ ਪਿਆ ਪੰਪ, ਉਹਦੇ ਪਿਆ, ਉਹਦੇ ਮੂਹਰੇ ਉਹ ਲੱਗਿਆ ਹੋਇਆ।
ਕਿੱਥੇ ਕਿਆ ਲੱਗਿਆ ਉਹਦੇ ਮੂਹਰੇ? ਦੂਆ ਉਹਦੇ ਮੂਹਰੇ ਲੱਗਿਆ ਵਾ।
ਹਾਂ, ਫਿਰ ਇਹਦੇ ਨਾਲ ਹੀ ਭਰ ਹੋ ਜਾਂਦੀ ਹੈ।
ਇਹਦੇ ਨਾਲ ਕਿੱਥੇ ਭਰ ਹੋ?
ਉਹ ਜੀ ਚੱਲ ਰਿਹਾ ਕੰਮ ਮਾਰੋ ਮਾਰ। ਅਸੀਂ ਲੇਬਰ, ਉਧਰ ਮਿਸਤਰੀ, ਇਟਾਲੀਅਨ ਮਿਸਤਰੀ ਤੇ ਇੱਧਰ ਲੇਬਰ, ਇੰਡੀਅਨ ਲੇਬਰ। ਵੋ ਵੋ ਵੀ ਮਿੱਤਰੋ, ਕੰਮ ਥੋੜਾ ਜਿਹਾ ਜ਼ਿਆਦਾ ਸੀਗਾ, ਦਿਖਾ ਨਹੀਂ ਹੋਇਆ ਹੈਗਾ। ਤੇ ਹੁਣ ਹੋ ਗਏ ਆਪਾਂ ਵਿਹਲੇ, ਨਹਾ ਧੋ ਕੇ ਹੋ ਕੇ ਰੈਡੀ ਸ਼ੈਰੀ, ਤੇ ਆਪਣੀ ਅੱਜ ਦੀ ਡਿਸ਼ ਹੋ ਗਈ ਹੈ ਤਿਆਰ। ਇਹ ਹੈਗਾ ਏ ਸੂਰਮਾ, ਤੇ ਇੱਧਰ ਫੋਰਨੋ ਵਾਲਾ ਮਤਲਬ ਗ੍ਰਿਲਡ ਚਿਕਨ ਤਿਆਰ ਹੈ। ਬਾਕੀ ਆਪਣੀ ਮਹਿਫਲ ਸੈੱਟ ਆ, ਬੰਦੇ ਨਹਾ ਧੋ ਰਹੇ ਸਾਰੇ ਨੇ, ਪੌੜ ਅੱਧੀਆਂ ਕੁਰਸੀਆਂ ਲਾ ਲਈਆਂ, ਤੇ ਬਾਕੀ ਦਾ ਉੱਧਰ ਆਪਾਂ ਕੰਮ ਨਿਬੇੜ ਦਿੱਤਾ ਹੈ ਅੱਜ। ਬਾਕੀ ਕੱਲ੍ਹ ਕਰਾਂਗੇ, ਰੇਤਾ ਰੂਤਾ ਰਹਿ ਗਿਆ, ਨਿਬੇੜਾਂਗੇ ਕੱਲ੍ਹ ਨੂੰ ਕੰਮ। ਤੇ ਮਿਲਦੇ ਹਾਂ ਹੁਣ ਜਦ ਸਾਰੇ ਬੰਦੇ ਆ ਜਾਣਗੇ, ਬੈਠਣਗੇ, ਫਿਰ ਗੱਲ ਕਰਦੇ ਹਾਂ। ਉਹ ਸਾਡਾ ਵਾਲੀਬਾਲ ਦਾ ਨੈੱਟ ਸੀਗਾ, ਉਹ ਅਸੀਂ ਖੋਲ੍ਹਤਾ ਹੁਣ। ਲੋ ਵੀ ਕਰਤਾ ਸ਼ੁਰੂ। ਇੱਧਰ ਆਪਾਂ ਆਪਣਾ ਸਟੇਜ ਲੈ ਲਿਆ ਤੇ ਉੱਧਰ ਆਪਣਾ ਮਿਊਜ਼ਿਕ। ਇੱਧਰ ਸਾਡਾ ਡਰੋਨ ਨਹੀਂ ਉੱਡ ਰਿਹਾ, ਪਤਾ ਨਹੀਂ ਕੀ ਗੱਲ ਹੋ ਗਈ ਮਿੱਤਰੋ, ਕੀ ਹੋ ਗਿਆ ਭਾਜੀ? ਲੋ ਵੀ ਮਿੱਤਰੋ, ਲੋਹੜੀ ਗਈ ਹੈ ਮੁੱਕ ਤੇ ਆਪਾਂ ਲੱਗੇ ਆ ਸੌਣ। ਆ ਮਿੱਤਰ ਦਾ ਮੁੰਡਾ ਵੀ ਆਪਣਾ ਹੋ ਗਿਆ।
ਸਤਿ ਸ੍ਰੀ ਅਕਾਲ ਜੀ, ਸੌਣ ਲੱਗਿਆ ਨੂੰ, ਕੱਲ ਨੂੰ ਮਿਲਦੇ ਆ।
ਤੇ ਉਹ ਲੱਗਿਆ ਸੀ ਸਤੂਫਾ ਚਲਾਉਣ, ਚਲਾ ਲੈ ਮਿੱਤਰ, ਬਹੁਤ ਠੰਡ ਹੈ।
Okay.
Good night, sweet dream ਸਾਰਿਆਂ ਨੂੰ।